ਗੁਰਚੇਤ ਸਰ, ਗੱਲ ਕਰੀਏ ਤਾਂ ਤੁਹਾਡੀਆਂ ਨਾ ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੋਈਆਂ ਵੀ ਨੇ, ਹੋ ਵੀ ਰਹੀਆਂ, ਤੁਸੀਂ ਕੰਮ ਕਰ ਵੀ ਰਹੇ ਹੋ। ਮੈਂ ਨਾ ਦੇਖ ਰਹੀ ਸੀ ਤੁਹਾਡੀ ਇੱਕ ਵੀਡੀਓ ਦੇ ਨੀਚੇ ਲੋਕਾਂ ਨੇ ਕਮੈਂਟਸ ਕੀਤੇ ਹੋਏ ਸੀ, ਬਾਬਾ ਕਾਦਰ ਦੀ ਗੱਲ ਕਰੀਏ ਕਿ ਫਿਲਮ ਬਣਾਓ ਇਹਦੇ ਉੱਪਰ, ਅਸੀਂ ਦੇਖਣਾ ਚਾਹੁੰਦੇ ਹਾਂ। ਤੁਹਾਡੀ ਫਿਲਮ ਰਿਲੀਜ਼ ਵੀ ਹੋਈ ਆ, ਤੁਸੀਂ ਬਣਾਈ ਵੀ ਉਸ ਚੀਜ਼ ਦੇ ਉੱਪਰ।
ਹਾਂਜੀ ਹਾਂਜੀ,
ਪਰ ਇਹਦੇ ਨਾਲ ਦੀ ਨਾਲ ਨਾ ਕੁਝ ਸਮਾਂ ਪਹਿਲਾਂ ਤੁਹਾਡੀ ਕੋਈ ਫਿਲਮ ਸੀ ਜਿਹੜੀ ਲਹਿੰਦੇ ਪੰਜਾਬ ਦੇ ਵਿੱਚ ਦੇਖੀ, ਤਾਂ ਇੱਕ ਬੇਬੇ ਜੀ ਨੇ ਤੁਹਾਨੂੰ ਫੋਨ ਕੀਤਾ ਸੀ, ਉਹ ਕੀ ਗੱਲ ਹੋਈ ਸੀ?
ਹਾਂ, ਉਹ ਮੇਰੇ ਪਿੰਡ ਦੀ ਕਹਾਣੀ ਹੈ। ਮੇਰੇ ਪਿੰਡ ਤੋਂ ਨਾਲੇ ਨਾ ਦੇਖੋ ਕਕਰਾਲੇ ਕੋਲੇ ਪਿੰਡ ਹੈ, ਉੱਥੇ ਉਹਨਾਂ ਦੀ ਕੁੜੀ ਵਿਆਹੀ ਹੋਈ ਸੀ, ਜਲਾਹੇ ਨੇ ਸਾਡੇ ਘਰ ਦੇ ਨੇੜੇ। ਉਹ ਕੁੜੀ ਵਿਆਹੀ ਹੋਈ ਸੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਐਂ ਕਰਕੇ ਵੀ ਆਪਾਂ ਚੱਲੀਏ, ਤੁਸੀਂ ਇੱਧਰੋਂ ਆ ਜਾਓ। ਸੁਨੇਹਾ ਲਾਤਾ ਵੀ ਆਪਾਂ ਉੱਥੇ ਕੈਂਪ 'ਚ ਇਕੱਠੇ ਹੋਵਾਂਗੇ ਮਲੇਰਕੋਟਲੇ। ਤਾਂ ਇੱਧਰੋਂ ਇਹਨਾਂ ਨੇ ਗੱਡੀ 'ਚ ਸਮਾਨ ਲੱਦ ਲਿਆ, ਉੱਧਰੋਂ ਉਹਨਾਂ ਨੇ ਇਹਨਾਂ ਨੂੰ ਸਾਡੇ ਪਿੰਡ ਦਿਆਂ ਨੇ ਰੋਕ ਲਿਆ, ਹੱਥ ਬੰਨ੍ਹ ਕੇ। ਸਾਡੇ ਸਰੀਕੇ 'ਚ ਸੀਗੇ, ਨਾਲ ਹੀ ਘਰ ਸੀ ਸਾਡੇ, ਹੁਣ ਵੀ ਮੈਂ ਉਹਨਾਂ ਦੇ ਘਰੀਂ ਪਲਿਆ। ਤੇ ਸਾਡੇ ਵਾਲੇ ਨੇ ਉਹਨਾਂ ਨੂੰ ਰੋਕ ਲਿਆ। ਉਹ ਜਿਹੜੀ ਕੁੜੀ ਅੱਗੇ ਚਲੀ ਗਈ, ਉੱਥੇ ਹਮਲਾ ਹੋ ਗਿਆ, ਕਿਸੇ ਨੇ ਹਮਲਾ ਕਰਤਾ। ਹੁਣ ਉਹ ਕੁੜੀ ਨੂੰ ਇਹ, ਉਹ ਅੱਗੇ ਲੰਘ ਗਏ ਉਹ, ਪਰ ਉੱਥੇ ਹਮਲਾ ਹੋ ਗਿਆ ਤਾਂ ਉਦੋਂ ਗਾਂਹ ਲੰਘ ਗਏ ਉਹ। ਹੁਣ ਕੁੜੀ ਨੂੰ ਇਹ ਹੋ ਗਿਆ ਵੀ ਮੇਰੇ ਪੇਕੇ ਮਾਰਤੇ, ਪੇਕਿਆਂ ਨੂੰ ਇਹ ਹੋ ਗਿਆ ਸਾਡੀ ਕੁੜੀ ਦੇ ਸਹੁਰੇ ਤੇ ਕੁੜੀ ਮਾਰਤੀ। ਗੱਲਾਂ ਚਲੋ ਇਹ ਭੁੱਲ ਗਏ, ਤੜਫ ਕੇ ਉਹ ਵੀ ਭੁੱਲ ਗਈ ਵਿਚਾਰੀ, ਹਨਾ। ਤੇ ਉਹ ਤੋਂ ਬਾਅਦ ਕੀ ਹੋਇਆ, ਸਾਡੀ ਫੈਮਿਲੀ 420 ਸੀ ਜਿਹੜੀ ਉਧਰ ਬਹੁਤ ਜ਼ਿਆਦਾ ਚੱਲੀ ਆ। ਉਹ ਫਿਲਮ ਦੇ ਵਿੱਚ ਜਦੋਂ ਚੱਲ ਰਹੀ ਤੇ ਉਹਦੇ 'ਚ ਨਾਂ ਨੇ ਸਾਡੇ ਚਾਨਣ ਚਲਾਕਾ, ਨਾਜਰ ਵੈਲੀਆਂ ਦਾ, ਮੈਂਗਲ ਸਰਪੰਚ, ਬਚਨ ਮੋਘੇਦਾਰ, ਇਹ ਉਦੋਂ ਬੜੇ ਮਸ਼ਹੂਰ ਬੰਦੇ ਨੇ ਉਦੋਂ ਦੇ। ਤੇ ਮੈਂ ਜਦੋਂ ਉਹਦੇ ਨਾਂ ਪਾਏ, ਉਹਨੇ ਬੁੜੀ ਨੇ ਦੇਖੀ ਫਿਲਮ, ਕਹਿੰਦੀ ਇਹ ਤਾਂ ਮੇਰੇ ਘਰ ਪਿੰਡ ਦੇ ਬੰਦੇ ਨੇ। ਹੁਣ ਪਿੰਡ ਤੋਂ ਕਿਹੜਾ ਭੁੱਲਾ ਹੁੰਦਾ ਉਹਨਾਂ ਨੂੰ। ਕਹਿੰਦੀ ਮੇਰੇ ਪਿੰਡ ਦੇ ਬੰਦੇ ਨੇ, ਵੀ ਨਾਵਾਂ ਤੋਂ ਕਹਿੰਦੀ ਮੇਰੇ ਪਿੰਡ ਦੇ ਬੰਦਿਆਂ ਦੇ ਨਾਂ ਨੇ ਇਹ, ਕਹਿੰਦੀ ਬੋਲੀ ਵੀ ਮੇਰੇ ਪਿੰਡ ਦੀ ਹੈ।
ਨਾਵਾਂ ਤੋਂ ਹੀ ਪਹਿਚਾਣ ਲਿਆ।
ਹੁਣ ਉਧਰ ਜਦੋਂ ਵੀ ਕੋਈ ਫਿਲਮ ਦੇਖਦੇ ਨੇ ਸਾਡੀ, ਜਿਹੜੇ ਇੱਧਰੋਂ ਗਏ ਹੋਏ ਨੇ ਮਲਵਈ ਕੰਬੋਜ, ਉਹ ਐਂ ਕਹਿੰਦੇ ਨੇ ਵੀ ਕੰਬੋਜਾਂ ਦੀ ਫਿਲਮ ਆ ਗਈ। ਹੁਣ ਜਦੋਂ ਉਹਨੇ ਦੇਖ ਲਿਆ, ਉਹ ਕਹਿੰਦੀ ਪਿੱਛੇ ਮੇਰਾ ਨੰਬਰ ਹੁੰਦਾ, ਪਿੱਛੇ ਮੇਰਾ ਫਿਲਮ ਜਦੋਂ ਚੱਲ ਗਈ, ਪਿੱਛੇ ਮੇਰਾ ਨੰਬਰ ਸੀ। ਉਹ ਕਹਿੰਦੇ ਵੀ ਐਂ ਕਰਕੇ ਫੋਨ ਲਾਇਆ ਉਹਨੇ ਆਪਦੀ, ਕਹਿੰਦਾ ਮੇਰੀ ਦਾਦੀ ਜਾਨ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੀ ਹੈ। ਮੈਂ ਕਿਹਾ ਕਰਾਓ ਜੀ। ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ ਜੀ, ਸਲਾਮ ਅਲੈਕਮ। ਕਹਿੰਦੀ ਕਿਹੜਾ ਪਿੰਡ ਹੈ? ਮੈਂ ਕਿਹਾ ਈਲਵਾਲ। ਕਿਹਦਾ ਮੁੰਡਾ ਹੈ? ਮੈਂ ਕਿਹਾ ਜੀ ਮੈਂ ਕਰਨੈਲ ਦਾ। ਪੋਤਾ ਕਿਹਦਾ? ਮੈਂ ਕਿਹਾ ਜੀ ਸਿਆਮੋ ਬੁੜੀ ਦਾ ਤੇ ਦਾਨੇ ਦਾ। ਲੱਗੀ ਰੋਣ, ਕਹਿੰਦੀ ਉਹਨਾਂ ਕੋਲ ਤਾਂ ਮੈਂ ਚਰਖਾ ਕੱਤਦੀ ਹੁੰਦੀ ਸੀ, ਸਾਡੀ ਤਰਿੰਜਣਾ ਲੱਗਦੀਆਂ ਹੁੰਦੀਆਂ ਸੀ। ਮੈਂ ਆਖਿਆ, ਕਹਿੰਦੀ ਮੇਰੇ ਵੀ ਭਰਾ ਹੁੰਦੇ ਸੀ, ਇੱਕ ਮਿਹਰਦੀਨ, ਇੱਕ ਹਰਨਾਮ। ਉਹ ਮੈਂ ਕਿਹਾ ਭੂਆ ਉਹ ਤਾਂ ਮੇਰੇ ਤਾਏ ਨੇ, ਮੇਰੇ ਸਾਡੇ ਘਰ ਦੇ ਕੋਲੇ ਘਰ ਹੈ। ਕਹਿੰਦੀ ਉਹ ਜਿਉਂਦੇ ਨੇ? ਮੈਂ ਕਿਹਾ ਭੂਆ ਤੂੰ ਫੋਨ ਕੱਟ। ਮੈਂ ਉਸੇ ਟਾਈਮ ਹੀ ਗੱਡੀ ਚੱਕੀ, ਪਿੰਡ ਆ ਗਿਆ। ਮੈਂ ਸੰਗਰੂਰ ਸੀ, ਪਿੰਡ ਆ ਗਿਆ। ਮੈਂ ਉਹਨਾਂ ਨੂੰ ਕਿਹਾ, ਜਿਹੜਾ ਮੇਰਾ ਤਾਇਆ ਸੀ ਨਾ ਉਹ ਬੜਾ ਖਰਾਬ ਜਿਹੇ ਨਹੀਂ ਹੁੰਦੇ, ਅੜਬ ਜਿਹੇ ਬੰਦੇ ਹੁੰਦੇ ਨੇ, ਖੇਡਣਾ ਨਹੀਂ, ਉਹ ਇੱਧਰ ਨਾ ਖੇਡੋ, ਐ ਨਾ ਲੱਗੋ। ਉਹਨਾਂ ਦੇ ਘਰ ਹੀ ਰਿਹਾ ਮੈਂ, ਪਲਿਆ। ਤੇ ਉਹ ਜਾਣੀ ਕਿ ਵੀ ਉਹ ਤੋਂ ਘੱਟ ਵੱਧ ਹੀ ਬੁਲਾਉਂਦੇ ਤੇ ਅਸੀਂ ਵੀ ਅੜੀ ਖੋਰ ਜਿਹਾ ਬੰਦਾ। ਮੈਂ ਕਿਹਾ ਤਾਇਆ ਐਂ ਕਰਕੇ ਤੇਜੋ ਭੂਆ ਦਾ ਫੋਨ ਹੈ ਪਾਕਿਸਤਾਨ ਤੋਂ। ਕਹਿੰਦਾ ਉਹ ਜਿਉਂਦੀ ਹੈ? ਐਂ ਕੰਬਣ ਲੱਗ ਗਿਆ। ਮੈਂ ਕਿਹਾ ਮੈਂ ਤੇਰੀ ਗੱਲ ਕਰਾਉਣਾ। ਮੈਂ ਉਹਦੇ ਨਾਲ ਫੋਨ ਤੇ ਗੱਲ ਲਾ ਕੇ ਦੇਖੀ, ਜਦੋਂ ਦੋਨੇ ਜਾਣੇ ਗੱਲ ਕਰ ਰਹੇ ਨੇ, ਇਹ ਰੋ ਰਿਹਾ, ਉਹਦਾ ਮੈਨੂੰ ਪਤਾ ਨਹੀਂ, ਉਹ ਵੀ ਤਾਂ ਰੋਂਦੀ ਹੋਣੀ ਜਦੋਂ ਭਰਾ ਰੋ ਰਿਹਾ। ਵੇ ਵੀਰਾ ਤੇਰੀ ਔਖ ਨੇ ਮੈਂ ਖਾ ਲਈ, ਵੇ ਮੈਂ ਤੜਫੀ, ਵੇ ਮੈਂ ਐਂ ਕਰਿਆ, ਵੇ ਮੈਂ ਤਰੀਕੇ 'ਚ ਐਂ ਕਹਿੰਦੇ ਤੇ ਵੀ ਇਹ ਪੇਕਿਆਂ ਬਾਰੀ ਆ। ਮੈਂ ਕਹਿੰਦਾ ਦੋਨੇ ਜਾਣੇ ਰੋ ਰਹੇ ਨੇ, ਇੱਧਰ ਮੇਰੀ ਮਾਂ ਬੈਠੀ, ਇੱਧਰ ਮੈਂ ਬੈਠਾ, ਮੈਂ ਰੋ ਰਿਹਾ। ਇੰਨਾ ਰੋਏ ਅਸੀਂ, ਮੈਨੂੰ ਲੱਗਦਾ ਵੀ ਜ਼ਿੰਦਗੀ 'ਚ ਮੈਂ ਕਦੇ ਇੰਨਾ ਰੋਇਆ ਨਹੀਂ। ਤੇ ਫਿਰ ਉਦੋਂ ਮੇਰੀ ਤਮੰਨਾ ਜਾਗੀ, ਮੈਂ ਕਿਹਾ ਯਾਰ ਭੂਆ ਨੂੰ ਮਿਲ ਕੇ ਆਉਣਾ। ਭੂਆ ਨੂੰ ਮੈਂ ਆਖਿਆ ਵੀ ਵੀਜ਼ਾ ਬੜਾ ਔਖਾ ਲਵਾਇਆ, ਲਾਈਨਾਂ 'ਚ ਲੱਗੇ, ਰਾਤ ਰਹਿ ਕੇ ਉੱਥੇ ਲਾਈਨਾਂ 'ਚ, ਤੜਕੇ 4 ਵਜੇ ਲਾਈਨਾਂ ਲੱਗ ਕੇ ਮੇਰਾ ਵੀਜ਼ਾ ਲੱਗ ਗਿਆ ਪਾਕਿਸਤਾਨ ਦਾ। ਅਸੀਂ ਦੋ ਜਣੇ ਚਲੇ ਗਏ ਉੱਥੇ। ਮੈਂ ਉਹਨਾਂ ਨੂੰ ਝਨੌੜ ਦੇ ਕੋਲੇ ਸੀਗਾ ਪਿੰਡ ਉਹਨਾਂ ਦਾ, ਤੇ ਪੂਰਾ ਝੁੰਡ ਖੜਾ ਪਿੰਡ। ਜਦੋਂ ਮੈਂ ਪਹੁੰਚਿਆ, ਗੱਡੀ ਰੋਕ ਲਓ। ਮੈਂ ਕਿਹਾ ਯਾਰ ਐਂ ਕਿਵੇਂ ਪਤਾ ਲੱਗੂ ਵੀ ਭੂਆ ਕਿਹੜੀ ਹੈ? ਗੱਡੀ ਰੋਕ ਲਈ, ਐਂ ਭੱਜ ਲਈ ਬੁੜੀਆਂ ਚੋਂ। ਅਸੀਂ ਰੇਤਾ ਸੀ ਥੱਲੇ, ਮੈਂ ਵੀ ਜੱਫੀ ਪਾ ਲਈ ਭੱਜ ਕੇ, ਲਿਬੜ ਗਏ ਅਸੀਂ, ਕੀਰਨੇ ਪਾਉਣੋਂ ਨਹੀਂ ਹਟੀ। ਉਹ ਜਦੋਂ ਅਸੀਂ ਪਏ ਰਾਤ ਨੂੰ, ਇੱਕ ਉਹਦਾ ਹੱਥ ਮੇਰੇ ਢਿੱਡ, ਆਪਦੇ ਢਿੱਡ ਤੇ ਰੱਖੇ ਦੋਨੇ ਹੱਥ, ਮੇਰੇ ਨਾਲ ਜਿਹੜਾ ਮੁੰਡਾ ਸੀ ਉਹਦਾ ਇੱਥੇ ਹੱਥ ਰੱਖਿਆ ਹੋਇਆ, ਵੀ ਮੇਰੇ ਠੰਡ ਪੈ ਗਈ, ਵੀ ਮੇਰੇ ਠੰਡ ਪੈ ਗਈ। ਉਹਨਾਂ ਨੂੰ ਕਹੇ ਤੁਸੀਂ ਕਹਿੰਦੇ ਤੇ ਨਾ ਵੀ ਮੈਂ ਪੇਕਿਆਂ ਬਾਰੀ ਹਾਂ, ਆਹ ਦੇਖੋ ਮੇਰੇ ਭਤੀਜੇ ਆਏ ਨੇ ਸਰਦਾਰ। ਫਿਰ ਸਾਨੂੰ ਕੁਰਸੀ ਤੇ ਬਿਠਾ ਕੇ, ਜਿਵੇਂ ਉੱਥੇ ਨਾ ਰਿਵਾਜ ਨੇ ਵੀ ਸ਼ਗਨ ਪਾਉਣ ਦਾ, ਬੀੜੀਆਂ ਜਿਹਨੂੰ ਕਹਿੰਦੇ ਆਪਾਂ ਵੀ ਲੈ ਭਾਈ ਵੀ ਪੇਕਿਆਂ ਦੀ ਬੀੜੀ ਹੁੰਦੀ ਹੈ ਇੱਕ, ਵੀ ਤੁਸੀਂ ਸਾਡੇ ਨਾ ਸ਼ਗਨ ਪਵਾਇਆ ਉਹਨਾਂ ਨੇ। ਫਿਰ ਜਿੰਨੇ ਸਾਨੂੰ ਪੈਸੇ ਬਣੇ ਤੇ ਅਸੀਂ ਉਹਨੂੰ ਸੂਟ, ਉਹਨੂੰ ਜੁੱਤੀ। ਮੈਨੂੰ ਜਦੋਂ ਇੱਧਰੋਂ ਗਿਆ ਸੀ ਉਹਦਾ ਮੈਂ ਕੱਫਣ ਲੈ ਕੇ ਗਿਆ ਸੀ, ਉਹਦੀ ਜੁੱਤੀ ਲੈ ਕੇ ਗਿਆ ਸੀ, ਉਹਦੇ ਕੱਪੜੇ, ਸ਼ਾਲ। ਤੇ ਕਹਿੰਦੀ ਹੁਣ ਮੈਂ ਸਕੂਨ ਨਾਲ ਮਰੂੰਗੀ, ਮੈਂ ਕਹਿੰਦੀ ਆਪਦੇ ਪੇਕਿਆਂ ਦਾ ਮੈਨੂੰ ਕੱਫਣ ਮਿਲ ਗਿਆ। ਉਹ ਵੀ ਫੌਤ ਹੋ ਗਈ। ਫਿਰ ਇੱਧਰੋਂ ਵੀ ਜਾ ਕੇ ਆਏ, ਇਹ ਵੀ ਜਾ ਕੇ ਆਏ, ਉਹਨਾਂ ਦਾ ਵੀ ਇੱਧਰ ਆਏ। ਉਹ ਮੈਂ ਜਾਣੀ ਕਿ ਮੇਰੀ ਸਭ ਤੋਂ ਵੱਡੀ ਪ੍ਰਾਪਤੀ ਹੈ ਵੀ ਇੱਕ 60-65 ਸਾਲ ਬਾਅਦ ਇੱਕ ਭਰਾ ਨੂੰ ਭੈਣ ਮਿਲਾਤੀ।
ਮੈਂ ਪੁੱਛਣ ਲੱਗੀ ਸੀ ਕਿੰਨੇ ਸਾਲਾਂ ਬਾਅਦ, ਬੜਾ ਲੰਬਾ।
ਹਾਂ, 10 ਕੁ ਸਾਲ ਹੋ ਗਏ। ਹਾਂ, ਬਸ ਉਦੋਂ ਜਾਣੀ ਕਿ ਵੀ 55-60 ਸਾਲ ਬਾਅਦ।